ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਾਂਗੇ ਨਿਸ਼ਾ ਜੀ ਬਾਰੇ, ਜਿਨ੍ਹਾਂ ਨੂੰ ਫੰਗਲ ਇਨਫੈਕਸ਼ਨ ਦੀ ਦਿੱਕਤ ਸੀਗੀ। ਇਹਨਾਂ ਦੇ ਜਿਹੜੇ ਨਾਨੀ ਜੀ ਸੀ, ਉਹਨਾਂ ਨੂੰ ਜਾਣਕਾਰੀ ਸੀ ਡਾਕਟਰ ਸ਼ਾਰਦਾ ਦੀ, ਇਸ ਕਰਕੇ ਇਹ ਆਪਣੀ ਜਿਹੜੀ ਨਾਤੀ ਹੈ ਉਹਨੂੰ ਸਾਡੇ ਕੋਲ ਲੈ ਕੇ ਆਏ ਸੀ ਔਰ ਗੱਲ ਕਰੀ, ਇਹਨਾਂ ਨੇ ਗੱਲ ਕੀਤੀ ਕਿ ਸਾਡੀ ਬੱਚੀ ਨੂੰ ਜਿਹੜੀ ਤਿੰਨ ਸਾਲ ਤੋਂ ਫੰਗਲ ਇਨਫੈਕਸ਼ਨ ਦੀ ਦਿੱਕਤ ਹੋ ਰਹੀ ਹੈ। ਜਿੱਦਾਂ ਹੀ ਮੌਸਮ ਬਦਲਦਾ ਹੈ, ਗਰਮੀਆਂ ਆਉਂਦੀਆਂ, ਪਸੀਨਾ ਲੱਗਦਾ ਹੈਗਾ, ਉਹ ਫੰਗਲ ਇਨਫੈਕਸ਼ਨ ਜਿਹੜੀ ਹੈ ਵੱਧ ਜਾਂਦੀ, ਖਾਰਿਸ਼ ਹੋਣ ਲੱਗ ਪੈਂਦੀ। ਬੱਚੇ ਬੜੇ ਇੰਬੈਰਸ ਫੀਲ ਕਰਦੇ ਹੈਗੇ ਖਾਰਿਸ਼ ਕਰਦੇ ਹੋਏ, ਕੱਪੜਿਆਂ ਦੇ ਵਿੱਚ ਵੀ ਖਾਰਿਸ਼ ਕਰਨਾ। ਔਰ ਸੈਕੰਡਲੀ ਇਹ ਫੰਗਲ ਇਨਫੈਕਸ਼ਨ ਬਹੁਤ ਜਲਦੀ ਕੰਟੇਜੀਨੀਅਸ ਜਾਂ ਸਪਰੈਡਿੰਗ ਹੁੰਦੀ, ਇਸ ਕਰਕੇ ਬੱਚੇ ਬਹੁਤ ਡਰਦੇ ਨੇ। ਇਸ ਜਿਹੜੀ ਹੈ ਸ਼ਿਕਾਇਤ ਦੇ ਨਾਲ ਇਹ ਸਾਡੇ ਕੋਲ ਮਿਲੇ ਸਾਨੂੰ ਔਰ ਅੱਜ ਤਿੰਨ ਮਹੀਨੇ ਦੀ ਟਰੀਟਮੈਂਟ ਤੋਂ ਬਾਅਦ ਇਹਨਾਂ ਦੇ ਜਿਹੜੇ ਰੈਸ਼ਿਸ, ਫੰਗਲ ਇਨਫੈਕਸ਼ਨ ਜਿਹੜੀ ਬਹੁਤ ਦੋ ਦੋ ਸਾਲ ਤੋਂ ਇਹਨਾਂ ਨੂੰ ਪਰੇਸ਼ਾਨ ਕਰ ਰਹੀ ਸੀ, ਸੂਈ ਚੁਭਣ ਜੀ ਵੇਦਨਾ ਹੋਣੀ, ਇਹਨਾਂ ਨੂੰ ਬਹੁਤ ਜ਼ਿਆਦਾ ਰੈਸ਼ਿਸ ਜਿਹੜੀਆਂ ਹੋਣੀਆਂ, ਇਹ ਸਭ ਚੀਜ਼ਾਂ ਅੱਜ ਜਿਹੜੀਆਂ ਹੈਗੀਆਂ ਹੀਲ ਹੋ ਚੁੱਕੀਆਂ ਹੈਗੀਆਂ। ਫੰਗਲ ਇਨਫੈਕਸ਼ਨ ਦੇ ਪੇਸ਼ੈਂਟ ਅਕਸਰ ਇਹ ਸੋਚਦੇ ਨੇ ਕਿ ਇਹ ਬਿਮਾਰੀ ਜਿਹੜੀ ਹੈਗੀ ਆ ਹਰ ਗਰਮੀਆਂ ਦੇ ਵਿੱਚ ਪਰੇਸ਼ਾਨ ਕਰਦੀ ਹੈ ਔਰ ਇਹ ਅਪਾਇੰਟਮੈਂਟ ਲਗਾ ਕੇ ਜਾਂ ਕੋਈ ਵੀ ਦਵਾਈ ਲਗਾ ਕੇ ਠੀਕ ਕੀਤੀ ਜਾ ਸਕਦੀ ਹੈ। ਸੱਚ ਨਹੀਂ, ਇਹਦੇ ਲਈ ਕੁਝ ਦਵਾਈਆਂ ਖਾਣੀਆਂ ਪੈਂਦੀਆਂ, ਕੁਝ ਡਾਈਟਰੀ ਪੈਟਰਨ, ਕੁਝ ਸਫਾਈ ਦਾ ਧਿਆਨ ਰੱਖਣਾ ਪੈਂਦਾ। ਇਸ ਦੀ ਜਾਣਕਾਰੀ ਲਈ ਜਾਂ ਇਸ ਨੂੰ ਟਰੀਟਮੈਂਟ ਲੈਣ ਲਈ ਸਾਨੂੰ ਅੱਜ ਹੀ ਸੰਪਰਕ ਕਰੋ ਤਾਂ ਕਿ ਇਹ ਫੰਗਲ ਇਨਫੈਕਸ਼ਨ ਨੂੰ ਠੀਕ ਕੀਤਾ ਜਾਵੇ।